ਲੁਧਿਆਣਾ ਵਿੱਚ ਵੀਹ ਤੋਂ ਪੱਚੀ ਨੌਜਵਾਨਾਂ ਨੇ ਮਿਲ ਕੇ ਘਰ ਦੇ ਬਾਹਰ ਬੈਠੇ ਨੌਜਵਾਨਾਂ ਤੇ ਕੀਤਾ ਹਮਲਾ, ਜਿਸ ਦੇ ਵਿੱਚ ਸਿਰ ਤੇ ਸੱਟਾਂ ਲੱਗਣ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਡਿਵੀਜ਼ਨਲ ਨੰਬਰ ਛੇ ਦੇ ਐਸਐਚਓ ਕੁਲਵੰਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਕੱਲ ਇਤਲਾਹ ਮਿਲੀ ਸੀ ਕਿ ਗੈਂਸਪੁਰਾ ਵਿੱਚ ਰਹਿਣ ਵਾਲੇ ਵਿਅਕਤੀ ਨੂੰ ਹਰਗੋਬਿੰਦ ਨਗਰ ਗਲੀ ਨੰਬਰ ਚਾਰ ਵਿੱਚ ਵਿਅਕਤੀ ਦਾ ਸ਼ਾਮ ਕੁਝ ਲੋਕਾਂ ਨਾਲ ਝਗੜਾ ਹੋਇਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਰਾਤ ਵਿਅਕਤੀ ਦਾ ਮਰਡਰ ਕੀਤਾ ਗਿਆ, ਜਿਸ ਦੀ ਜਾਂਚ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਦੀ ਇੰਨੀ ਵੱਧ ਚੁੱਕੀ ਹੋਈ ਹੈ ਅ, ਲੁਧਿਆਣਾ ਵਿੱਚ ਕਿ ਸ਼ਰੇਆਮ ਇੱਕ ਵਿਅਕਤੀ ਨੂੰ ਅ, ਇਸ ਤਰੀਕੇ ਨਾਲ ਵੱਢ ਦਿੱਤਾ ਔਰ ਉਹਦੀ ਲਾਸ਼ ਨੂੰ ਚੱਕਣ ਵਾਸਤੇ ਵੀ ਜਿਹੜਾ ਅ, ਦੱਸਿਆ ਜਾ ਰਿਹਾ ਕਿ ਧਮਕੀਆਂ ਦਿੱਤੀਆਂ ਗਈਆਂ ਉਹਨੂੰ ਲਾਸ਼ ਨੂੰ ਚੱਕਿਆ ਤਾਂ।
ਮੈਨੂੰ ਤਾਂ ਵੀਰੇ ਇਹਦੇ ਸਵੇਰੇ ਪਤਾ ਲੱਗਾ, ਮੈਂ ਮੌਕੇ ਤੇ ਗਿਆ ਉੱਥੇ, ਉੱਥੇ ਕਾਫੀ ਬਲੱਡ ਬਲੱਡ ਹੋਇਆ ਹੋਇਆ ਸੀਗਾ, ਹਥਿਆਰ ਦੀਆਂ ਫੋਟੋਆਂ ਦੇਖੀਆਂ ਵੀ ਨਹੀਂ ਹੋਣਾ ਚਾਹੀਦਾ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ।
ਹਾਂਜੀ। ਹੂੰ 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 ਹੂੰ
ਇਹ ਮੁੰਡਾ ਬਹੁਤ ਜ਼ਿਆਦਾ ਸਹਿਮਿਆ ਹੋਇਆ ਆ, ਇਹ ਡਰਿਆ ਪਿਆ ਆ।
ਹੂੰ ਹੂੰ ਹੂੰ
ਇਹਨੂੰ ਵੀ ਬਹੁਤ ਧਮਕਾ ਕੇ ਗਏ ਸੀ ਮੁੰਡੇ ਨੂੰ ਵੀ ਤੈਨੂੰ ਵੀ ਮਾਰਾਂਗੇ ਵੀ ਜੇ ਤੂੰ ਗਵਾਹੀ ਦਿੱਤੀ ਕੋਈ।
ਅੱਛਾ। ਹੂੰ
ਹੁਣ ਸਵੇਰ ਦੇ ਆਏ ਹੋਏ ਆ ਦਸ ਵਜੇ ਦੇ, ਅਸੀਂ ਇਨਸਾਫ ਮੰਗ ਰਹੇ ਆ, ਦੋ ਵੱਜ ਗਏ ਆ, ਨਾ ਮੈਡਮ ਆ ਇੱਥੇ, ਨਾ ਕੋਈ ਆ, ਕੋਈ ਵੀ ਹੈ ਨਹੀਂ ਵੀ ਸਾਨੂੰ ਪਤਾ ਲੱਗੇ ਵੀ ਸਾਡਾ ਕੋਈ ਪਰਚਾ ਦਰਜ ਹੋਇਆ ਨਹੀਂ ਹੋਇਆ।
ਹੂੰ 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 ਅੱਛਾ। ਅੱਛਾ ਜੀ, ਮੌਕਾ ਦੇਖਣ ਵੀ ਕੋਈ ਪੁਲਿਸ ਨਹੀਂ ਪਹੁੰਚੀ?
ਮੌਕੇ ਤੇ ਗਏ, ਰਾਤੀ ਗਏ ਸੀ ਪੁਲਿਸ, ਰਾਤੀ ਮੌਕੇ ਤੇ ਗਈ ਸੀ, ਸਵੇਰੇ ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ।
ਅੱਛਾ। ਹੂੰ ਹੂੰ
ਤਿੰਨ ਘੰਟੇ ਤਿੰਨ ਘੰਟੇ ਬਾਅਦ ਗਏ ਸੀ ਕਹਿੰਦੇ, ਜਿਹੜੀ ਪਤਾ ਲੱਗਿਆ ਵੀਹ ਪੱਚੀ ਮੁੰਡੇ ਸੀਗੇ ਕਹਿੰਦੇ।
ਅੱਜ ਅੱਜ ਆਪਣਾ ਸਾਰਾ ਦੋਸਤ ਪਹੁੰਚੇ ਹੋਏ ਆ, ਪਰਿਵਾਰ ਪਹੁੰਚਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਹਾਂਜੀ ਜੀ, ਹਾਂਜੀ ਹਾਂਜੀ,
ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ?
ਵੀ ਇਨਸਾਫ ਚਾਹੀਦਾ। ਮੁੰਡਾ ਵਧੀਆ ਸੀਗਾ, ਉਹਦਾ ਜਿਹੜਾ ਵੱਡਾ ਬ੍ਰਦਰ ਸੀ ਕਹਿੰਦਾ ਪਾਗਲ ਹੋ ਗਿਆ ਸੀਗਾ, ਉਹ ਮੁੜਿਆ ਨਹੀਂ ਦਸ ਪੰਦਰਾਂ ਸਾਲ ਤੋਂ।
ਹੂੰ ਅੱਛਾ।
ਮੰਮਾ ਉਹਦੇ ਐਕਸਪਾਇਰ ਹੋ ਗਏ ਸੀਗੇ, ਇਕੱਲਾ ਮੁੰਡਾ ਸੀ, ਪਾਪਾ ਉਹਦੇ ਪਿੰਡ ਰਹਿੰਦੇ ਨੇ, ਉਹਨਾਂ ਨੂੰ ਕਰਤਾ ਸੀ ਰਾਤੀ ਫੋਨ, ਉਹ ਆਉਂਦੇ ਪਏ ਨੇ, ਕੱਲ੍ਹ ਤੱਕ ਪਹੁੰਚਣਗੇ।
ਹੂੰ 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 ਹੂੰ
ਇਨਸਾਫ ਚਾਹੀਦਾ ਸਾਨੂੰ। ਸੱਤ ਕੁ ਵਜੇ ਜਿਹੜਾ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਕੋਈ ਸੱਤ ਵਜੇ ਖਾਨ ਮੁੰਡੇ ਨਾਲ ਬਹਿਸ ਹੋਈ ਆ, ਮੁਲਾਜ਼ਮਾਂ ਨੇ ਉਹਦਾ ਕਮਰਾ ਖੋਲ੍ਹ ਕੇ ਤਾਲਾ ਤੋੜ ਕੇ ਉਹਦਾ I card ਵੀ ਕੱਢਿਆ ਆ।
ਅੱਛਾ ਜੀ। ਹੂੰ
ਉਹਨਾਂ ਨੇ ਮੈਨੂੰ ਦਿਖਾਇਆ, ਮੈਂ ਗਿਆ ਸੀ, ਉਹਨਾਂ ਨੇ ਦਿਖਾਇਆ, ਕਹਿੰਦੇ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਹੂੰ
ਪਰ ਸਵੇਰ ਦੇ ਅਸੀਂ ਆਏ ਹਾਂ, ਉਹ ਨਹੀਂ ਸਾਨੂੰ ਕਾਰਡ ਦਿਖਾਇਆ ਸਾਨੂੰ ਇਕੱਲਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਰਾਤੀ ਅਸੀਂ ਖਾਨ ਲੱਭ ਲਿਆ, ਇਹ ਕਰ ਲਿਆ, ਉਹ ਕਰ ਲਿਆ, ਖਾਲੀ ਕਾਰਡ ਦਿਖਾਇਆ ਉਹਨੂੰ।
ਅੱਛਾ ਜੀ।
ਉਹਨਾਂ ਮਾੜੀ ਕੋਈ ਬਹਿਸ ਹੋਈ ਸੀ ਖਾਨ ਨਾਲ ਸੱਤ ਸਾਢੇ ਸੱਤ ਵਜੇ ਕਰੀਬ, ਜਿਹੜੀ ਪਤਾ ਲੱਗਾ ਸਾਰੇ ਮੁਹੱਲੇ 'ਚ ਜਾ ਕੇ।
ਹੂੰ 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 ਹੂੰ
ਉਸ ਤੋਂ ਬਾਅਦ ਕਹਿੰਦੇ ਦਸ ਕੁ ਵਜੇ ਜਿਹੜਾ ਉਹ ਮੁੰਡਾ ਆ ਜਿਹਨੂੰ ਕਹਿੰਦੇ ਪਏ ਨਾਮ ਲੈ ਰਹੇ ਆ, ਉਹ ਇੱਕ ਇਕੱਠੇ ਬਚਪਨ ਦੇ ਦੋਸਤ ਸੀ ਕਹਿੰਦੇ।
ਹੂੰ ਹੂੰ ਹੂੰ
ਉਹਨੇ ਸੋਚਿਆ ਵੀ ਵੈਸੇ ਗੱਲ ਕਰਨ ਆ ਰਹੇ ਆ ਮੇਰੇ ਨਾਲ, ਉਹ ਆਂਦੇ ਦਾਅ ਮਾਰਨ ਲੱਗ ਗਏ।
ਹੂੰ
ਇਹ ਕਹਿੰਦਾ ਮੈਂ ਡਰਦੇ ਮਾਰੇ ਅੰਦਰ ਵੜ ਗਿਆ।
ਓਕੇ।
ਹਾਂਜੀ, ਉੱਥੇ ਮੌਕੇ ਤੇ ਕੈਮਰੇ ਲੱਗੇ ਨੇ, ਪ੍ਰਸ਼ਾਸਨ ਜਾਊਗਾ ਤਾਂ ਵੀਡੀਓ 'ਚ ਸਾਰਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਊਗਾ।
ਕਿਤੇ ਨਾ ਕਿਤੇ ਇਲਾਕੇ ਦੇ ਲੋਕ ਵੀ ਡਰੇ ਹੋਏ ਨੇ, ਅ, ਸਹਿਮ ਦਾ ਮਾਹੌਲ ਹੈਗਾ ਵਾ।
ਹਾਂਜੀ, ਬਿਲਕੁਲ ਡਰੇ ਹੋਏ ਆ ਜੀ। ਹਾਂਜੀ, ਬਿਲਕੁਲ ਜੀ।
ਹੂੰ ਠੀਕ। ਰਾਤੀ ਇੱਕ ਇਕੱਲੇ ਵਿਅਕਤੀ ਤੇ ਜਿਹੜਾ ਆ ਹਥਿਆਰਾਂ ਦੇ ਨਾਲ ਹਮਲਾ ਕੀਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੌਣ ਸੀਗਾ ਔਰ ਕਿਹੜੀ ਜਗ੍ਹਾ ਇਹ ਸਾਰਾ ਮਾਮਲਾ ਹੋਇਆ?
ਸਰ, ਮੌਕੇ ਤੇ ਮੈਂ ਸੀਗਾ ਨਹੀਂ, ਮੌਕੇ ਤੇ ਭਰਾ ਸੀਗੇ, ਉਹ ਥੋੜ੍ਹੇ ਡਰੇ ਹੋਏ ਆ, ਥੋੜ੍ਹੇ ਉਹ ਹੋਏ ਪਏ ਆ।
ਅੱਛਾ। ਹੂੰ ਹੂੰ
ਮੌਕੇ ਤੇ ਮੈਂ ਆਇਆ ਸਰ, ਉੱਥੇ ਆਇਆ ਮੈਂ ਮੌਕੇ ਤੇ, ਉਹਨਾਂ ਦੀ ਡੈੱਡ ਬੋਡੀ ਪਈ ਸੀ ਉੱਥੇ, ਹਥਿਆਰ ਵੀ ਪਏ ਹੋਏ ਸੀਗੇ ਉੱਥੇ।
ਹੂੰ ਅੱਛਾ। ਅੱਛਾ।
ਬਹੁਤ ਵੀਹ ਪੱਚੀ ਜਾਣੇ ਕਹਿ ਰਹੇ ਸੀਗੇ, ਵੀਹ ਪੱਚੀ ਜਾਣੇ ਆਏ ਹੋਏ ਸੀਗੇ।
ਹੂੰ
ਇੱਕ ਦਾ ਨਾਂ ਜੀ ਰਾਜੂ, ਇੱਕ ਦਾ ਨਾਂ ਜੀ ਖਾਨ।
ਹੂੰ ਹੂੰ।
ਔਰ ਨਾਲੇ ਇਹ ਵੀ ਸੁਣਨ 'ਚ ਆਇਆ ਵੀ ਡੈੱਡ ਬੋਡੀ ਪਈ ਸੀਗੀ ਜੀ। ਜਿੰਨੇ ਬੰਦੇ ਉੱਥੇ ਖੜੇ ਹੋਏ ਸੀਗੇ, ਉਹ ਸਾਰੇ ਕਹਿ ਰਹੇ ਸੀਗੇ ਵੀ ਉਹ ਕਹਿ ਕੇ ਗਏ ਆ ਵੀ ਜੇ ਡੈੱਡ ਬੋਡੀ ਨੂੰ ਜੇ ਹੱਥ ਲਾਣਗੇ, ਉਹਨਾਂ ਨੂੰ ਵੀ ਮਾਰਾਂਗੇ।
ਅੱਛਾ ਜੀ।
ਤੇ ਸਰ ਮੈਂ ਚੱਕਿਆ, ਹੁਣ ਸਾਡੇ ਤੋਂ ਨਹੀਂ ਰਿਹਾ ਗਿਆ, ਅਸੀਂ ਚੱਕਿਆ ਜੀ, ਅਸੀਂ ਚੱਕ ਕੇ ਲੈ ਕੇ ਗਏ।
ਹੂੰ ਹੂੰ ਹੂੰ
ਮਾੜੀ ਕੀ ਜੀ ਲੜਾਈ ਝਗੜੇ ਦੇ ਵਾਸਤੇ ਮੁੰਡਾ ਪਾਣੀ ਪੀ ਰਿਹਾ ਸੀਗਾ ਜੀ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਕਿਸ਼ਨ ਥਾਪਾ ਹੈ ਜੀ।
ਹੂੰ
ਉਹ ਪਾਣੀ ਪੀ ਰਹੇ ਸੀਗੇ, ਪਿੱਛੋਂ ਜੀ ਦਾਤ ਮਾਰਿਆ ਉਹਨਾਂ ਨੇ, ਮੁੰਡਾ ਮੌਕੇ ਤੇ ਗਿਰ ਗਿਆ ਜੀ।
ਅੱਛਾ ਅੱਛਾ। ਅੱਛਾ।
ਉਹਨਾਂ ਨੇ ਹੋਰ ਮਾਰਿਆ, ਫਿਰ ਜਾਂਦੇ ਜਾਂਦੇ ਕਹਿ ਰਹੇ ਸੀਗੇ ਜੀ ਆਪਾਂ ਫੈਰ ਵੀ ਮਾਰਾਂਗੇ।
ਅੱਛਾ।
ਹਾਂਜੀ।
ਤੇ ਵੀਹ ਪੱਚੀ ਮੁੰਡੇ ਸੀਗੇ?
ਵੀਹ ਪੱਚੀ ਮੁੰਡੇ ਸੀਗੇ ਸਰ।
ਸਾਰਿਆਂ ਕੋਲ ਹਥਿਆਰ ਹੈਗੇ ਸੀਗੇ?
ਸਰ ਸਾਰਿਆਂ ਕੋਲ ਤਾਂ ਨਹੀਂ, ਪਰ ਜਾਂਦੇ ਜਾਂਦੇ ਉਹ ਕਹਿ ਰਹੇ ਸੀਗੇ ਵੀ ਸੁਣਨ 'ਚ ਆਇਆ ਸਰ ਕਿ ਕਹਿ ਰਹੇ ਸੀਗੇ ਵੀ ਹਥਿਆਰ।
ਹਾਂ, ਤੇ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਇਸ ਪੂਰੇ ਮਾਮਲੇ ਦੀ?
ਸਰ ਸੀਸੀਟੀਵੀ ਵੀਡੀਓ ਕੋਈ ਦਿਖਾ ਕੇ ਰਾਜੀ ਨਹੀਂ ਹੈ, ਉਹ ਵੀ ਡਰ ਰਹੇ ਨੇ।
ਅੱਛਾ ਅੱਛਾ
ਇਹ ਤਾਂ ਪ੍ਰਸ਼ਾਸਨ ਜਾਊਗੀ ਸਰ, ਉਹੀ ਦੱਸਣਗੇ ਨਾ।
ਅੱਛਾ।
ਹਾਂਜੀ।
ਕੀ ਰੰਜਿਸ਼ਬਾਜੀ ਕੀ ਹੈ, ਪਤਾ ਲੱਗਿਆ ਕੀ ਰੰਜਿਸ਼ ਸੀਗੀ ਵੀ ਇੱਕ ਇਕੱਲੇ ਵਿਅਕਤੀ ਨੂੰ ਅਹ, ਇਸ ਤਰੀਕੇ ਦੇ ਨਾਲ ਸ਼ਰੇਆਮ
ਚਾਰ ਘੰਟੇ ਹੋ ਗਏ ਆ, ਕੋਈ ਸੁਣਵਾਈ ਨਹੀਂ ਕਰ ਰਿਹਾ।
ਸਰ ਇੱਕ ਛੋਟੀ ਮੋਟੀ ਬਹਿਸਬਾਜ਼ੀ ਹੋਈ, ਉਹ ਉਸ ਤੋਂ ਦੋ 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 ਘੰਟੇ ਪਹਿਲਾਂ ਕਹਿ ਰਹੇ ਸੀਗੇ ਵੀ ਬਹਿਸਬਾਜ਼ੀ ਹੋਈ ਆ।
ਵੱਢ ਦਿੱਤਾ ਗਿਆ? ਕਦੋਂ? ਅੱਛਾ, ਕੀ ਬਹਿਸ ਹੋਈ, ਕੀ ਕਾਰਨ?
ਸਰ ਪਤਾ ਨਹੀਂ, ਉਹ ਇਹ ਤਾਂ ਨਹੀਂ ਪਤਾ ਮੌਕੇ ਤੇ ਮੈਂ ਖਾਨ ਖਾਨ ਨਾਂ ਦਾ ਮੁੰਡਾ ਸੀਗਾ, ਉਹਦੇ ਨਾਲ ਬਹਿਸਬਾਜ਼ੀ ਹੋਈ ਆ।
ਕੀ ਗੱਲ ਨੂੰ ਲੈ ਕੇ ਹੋਈ, ਇਹ ਮੈਂ ਪੁੱਛਣਾ।
ਸਰ ਇਹ ਤਾਂ ਨਹੀਂ ਪਤਾ ਮੈਂ।
ਗੱਲ ਨਾ ਇੱਦਾਂ ਹੀ ਨਹੀਂ, ਮਤਲਬ ਆਪਸ 'ਚ ਗੱਲ ਹੋਈ ਸੀ, ਹਾਥਾਪਾਈ ਹੋ ਗਈ ਸੀ ਬਸ।
ਹੈ। ਅੱਛਾ, ਆਪਸ 'ਚ।
ਹੱਥਾਪਾਈ ਹੋ ਗਈ।
ਅੱਛਾ, ਹੱਥੋਂ ਪਾਈ ਵੀ ਹੋਈ ਸੀਗੀ।
ਹਾਂਜੀ, ਬਸ।
ਫਿਰ ਉਸ ਉਸ ਵੇਲੇ ਕੀ ਗੱਲਾਂ ਹੋਈਆਂ ਸੀ?
ਉਹ ਗੱਲਾਂ ਕੁਛ ਨਹੀਂ, ਥੱਪੜ ਥੁੱਪੜ ਮਾਰਤਾ ਉਹਨੇ।
ਅੱਛਾ, ਤੁਹਾਡੇ ਭਰਾ ਦੇ ਉਹਨਾਂ ਦੇ?
ਹਾਂਜੀ, ਤਾਂ ਉਹ ਚਲਾ ਗਿਆ।
ਅੱਛਾ ਅੱਛਾ।
ਉਸ ਤੋਂ ਬਾਅਦ ਦੋ ਘੰਟੇ ਦੋ ਘੰਟੇ ਬਾਅਦ ਦਸ ਸਾਢੇ ਦਸ ਵਜੇ
ਹਾਂ।
ਉਹ ਮੁੰਡੇ ਲੈ ਕੇ ਆਏ।
ਉਸ ਤੋਂ ਬਾਅਦ ਹੀ ਹੋਇਆ ਜਿਹੜਾ ਕਾਂਡ ਕਾਂਡ ਹੋਇਆ।
ਅੱਛਾ, ਤੇ ਇਹ ਕਿਸੇ ਕੋਈ ਵੀਡੀਓ ਕਿਸੇ ਨੇ ਬਣਾਈ ਨਹੀਂ ਮੌਕੇ ਤੇ ਵੀ?
ਹਾਂਜੀ। ਵੀਡੀਓ ਕਿਸੇ ਨੇ ਨਹੀਂ ਬਣਾਈ।
ਸਰ ਵੀਡੀਓ
ਕੈਮਰੇ ਲੱਗੇ ਆ। ਤੇ ਅਹ,
ਕੈਮਰੇ ਲੱਗੇ ਆ ਪਰ ਕੋਈ ਦਿਖਾ ਨਹੀਂ ਰਿਹਾ।
ਦਿਖਾ ਕੇ ਰਾਜੀ ਹੈ।
ਖਾ ਕੇ ਰਾਜੀ। ਤੇ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ।
ਅੱਜ ਖੜੇ ਹੋ ਥਾਣੇ ਦੇ ਬਾਹਰ?
ਹਾਂਜੀ, ਚਾਰ ਚਾਰ ਪੰਜ
ਸਰ ਚਾਰ ਘੰਟੇ
ਚਾਰ ਘੰਟੇ ਹੋ ਗਏ, ਕੋਈ
ਘੰਟੇ ਹੋ ਗਏ ਆ, ਕੋਈ
ਹੋ ਗਏ ਸਰ, ਕੋਈ ਸੁਣਵਾਈ ਨਹੀਂ।
ਸੁਣਵਾਈ ਨਹੀਂ ਹੋ ਰਹੀ ਆ।
ਸੁਣਵਾਈ ਨਹੀਂ ਆ।
ਅੱਛਾ, ਤੇ ਹੁਣ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ?
ਹਾਂਜੀ। ਨਹੀਂ।
ਅਜੇ ਨਹੀਂ।
ਤੇ ਮੌਕੇ ਤੇ ਪੁਲਿਸ ਪਹੁੰਚੀ ਸੀ ਉੱਥੇ ਸਾਰਾ ਮੌਕਾ ਦੇਖਣ ਵਾਸਤੇ ਜਦੋਂ ਇਹ ਉਹਨਾਂ ਦੀ ਬੋਡੀ?
ਪੰਜ ਤਿੰਨ ਘੰਟੇ ਬਾਅਦ ਪਹੁੰਚੀ ਆ ਪੁਲਿਸ।
ਹਾਂ, ਅੱਧੇ ਘੰਟੇ।
ਬੋਲ ਜ਼ੋਰ ਸੇ।
ਤਿੰਨ ਘੰਟੇ ਬਾਅਦ ਪਹੁੰਚੀ ਹੈ।
ਅੱਛਾ
ਹਾਂ, ਬੋਲ। ਫਿਰ
ਸਮੀਰ, ਕੀ ਕੀ ਹੋਇਆ ਸੀ ਰਾਤੀ ਜਿਹੜੀ ਲੜਾਈ ਝਗੜਾ ਹੋਇਆ, ਉਹ ਕਿਹੜੀ ਜਗ੍ਹਾ ਹੋਇਆ, ਇਹ ਸਾਰਾ ਦੱਸੋ।
ਜਗ੍ਹਾ ਗਿਆਸਪੁਰੇ ਹੋਇਆ ਸੀ, ਗੁਰੂ ਰਮਦਾਸ ਕਲੋਨੀ, ਉਹ ਹਰਗੋਬਿੰਦ ਨਗਰ, ਚਾਰ ਨੰਬਰ ਗਲੀ।
ਅੱਛਾ। ਹਰ ਹਰਗੋਬਿੰਦ ਹਰਗੋਬਿੰਦ। ਅੱਛਾ, ਕੀ ਹੋਇਆ ਵੀ ਜਿਹੜਾ ਇਹ ਕਿਰਪਾਨ?
ਅਤੇ ਹੋਇਆ ਇੱਦਾਂ ਸੀ ਕਿ ਸਾਢੇ ਦਸ ਵਜੇ ਅਸੀਂ ਗਲੀ ਆਏ, ਗਲੀ 'ਚ ਗਲੀ 'ਚ ਆਏ ਅਸੀਂ, ਪੰਜ ਮਿੰਟ ਬੈਠੇ ਆਪਾਂ, ਇੰਨੇ 'ਚ ਵੀਹ ਵੀਹ ਪੱਚੀ ਜਣੇ ਮੁੰਡੇ ਆ ਗਏ।
ਉੱਚੀ ਬੋਲੋ ਥੋੜ੍ਹਾ। ਹਾਂਜੀ। ਹਾਂ। ਅੱਛਾ।
ਬਿਨਾਂ ਪੁੱਛੇ ਮਾਰਨ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ।
ਕਿਹਨੂੰ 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 ਮਾਰਿਆ?
ਮੁੰਡੇ ਨੇ, ਭਰਾ ਦੇ, ਕਿਸ਼ਨ ਥਾਪਾ ਦੇ।
ਅੱਛਾ, ਤੇ ਤੁਹਾਡਾ ਭਰਾ ਸੀ ਉਹ?
ਹਾਂਜੀ।
ਅੱਛਾ, ਕਿਉਂ ਮਾਰਿਆ, ਕਾਰਨ ਕੀ ਸੀ?
ਕਾਰਨ ਤਾਂ ਪਤਾ ਨਹੀਂ।
ਕਾਰਨ ਕੁਛ ਨਹੀਂ ਪਤਾ? ਕੋਈ ਰੰਜਿਸ਼ ਵਗੈਰਾ ਸੀਗੀ?
ਨਹੀਂ। ਹਾਂਜੀ, ਪੁਰਾਣੀ ਪੁਰਾਣੀ ਸੀਗੀ, ਹੁਣ ਇਹਨਾਂ ਦਾ ਪਤਾ ਨਹੀਂ।
ਕਿਸ ਤਰ੍ਹਾਂ ਦੀ ਰੰਜਿਸ਼ ਸੀ, ਕੀ ਸੀਗਾ? ਅੱਛਾ, ਪਤਾ ਵੀ ਕੁਛ ਨਹੀਂ ਹੈਗਾ।
ਨਹੀਂ।
ਤੇ ਕਿੰਨੇ ਲੋਕ ਸੀਗੇ?
ਲੋਕ ਵੀਹ ਪੱਚੀ ਜਣੇ।
ਵੀਹ ਪੱਚੀ ਜਣੇ ਸੀ।
ਹਾਂ, ਹਾਂਜੀ।
ਹਥਿਆਰ ਸੀਗੇ ਉਹਨਾਂ ਕੋਲ?
ਅਤੇ ਨਾ ਇੱਕ ਦਾ ਨਾਂ ਸੀਗਾ ਰਾਜੂ ਰਾਣਾ, ਇੱਕ ਖਾਨ।
ਹੂੰ।
ਵੈਪਨ ਵੀ ਸੀਗੇ, ਵੈਪਨ ਵੀ ਸੀਗੇ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਗਰਾਰੀ
ਹਾਂਜੀ।
ਚਲਾਏ ਕੋਈ ਹਥਿਆਰ
ਸੀਗੀ।
ਉਹ ਕਹਿ ਰਹੇ ਸੀਗੇ ਕਹਿ ਰਹੇ ਸੀਗੇ ਫੈਰ ਫੂਰ।
ਮੌਕੇ ਤੇ ਕੋਈ ਹਥਿਆਰ ਚਲਾਇਆ?
ਹਾਂਜੀ, ਗਰਾਰੀ।
ਅੱਛਾ, ਕਿੰਨੇ ਹਥਿਆਰ, ਮਤਲਬ ਕਿੰਨੇ ਫਾਇਰ ਹੋਏ ਆ ਉੱਥੋਂ?
ਹੈ ਹੈ ਤਾਂ ਨਹੀਂ ਹੋਏ।
ਫਾਇਰ ਹੋਏ ਨਹੀਂ ਆ,
ਹਾਂ।
ਉਹ ਕਹਿ ਰਹੇ ਸੀਗੇ ਕਿ ਹਾਂ ਵੀ
ਵੈਪਨ ਸੀਗੇ ਉਹਨਾਂ ਦੇ ਹੱਥਾਂ 'ਚ।
ਇੱਕ ਮਿੰਟ ਯਾਰ, ਬੰਦ।
ਕੀਤਾ।
अच्छा, कल जो रात को कोई लड़ाई झगड़ा हुआ है, वो कौन थे आप लोग?
बचपन के यार दोस्त ही थे जो उनको थोड़ा सा थोड़ा वो करते, गुस्सा था उनमें थोड़ा सा, यार दोस्त में थोड़ी सी लड़ाई झगड़ा हो गई थी।
हम्म।
कल रात को उन्होंने वही लड़ाई झगड़ा उन्होंने दुश्मनी में उतार दिया।
अच्छा, क्या रंजिश क्या थी, किस किस वजह से इतना मतलब गुस्सा आ गया कि ये हुआ?
मैं तो वहाँ साथ में थी नहीं, मैं तो घर पे थी अपने।
हम्म।
बाकी ये था उनके उसके साथ में ही, इसलिए पता है वो सब।
अच्छा, हुआ क्या है पूरा मामला तो बता दो, थोड़ा पता तो हो गई आपको।
बस यही था कि थोड़ी दुश्मनी उन्होंने निकाली है बस, और बाकी मुझे कोई पता बात नहीं पता।
अच्छा।
ਜੀ ਕੈਂਸਰ ਹਸਪੀਟਲ 'ਚ ਪਈ ਹੈ ਜੀ।
ਹਸਪੀਟਲ ਆ। ਅੱਛਾ, ਤੇ ਕੀ ਮੰਗ ਕਰਦੇ ਹੋ ਵੀ ਇਸ ਤਰ੍ਹਾਂ ਦੇ ਅ, ਗੁੰਡਾ ਅਨਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਸ਼ਰੇਆਮ?
ਸਰ, ਹੋਣੀ ਚਾਹੀਦੀ ਸਰ, ਇਨਸਾਫ ਚਾਹੀਦਾ ਸਰ।
ਹਾਂਜੀ ਸਰ, ਬਿਲਕੁਲ।
ਸਾਰਾ ਭਰਾ ਗਿਆ ਜੀ, ਮਾਰਦੇ ਸੱਟਾਂ ਮਾਰ ਦਿੰਦੇ ਜੀ, ਪਰ ਭਰਾ ਗਿਆ ਜੀ ਸਾਡਾ, ਭਰਾ ਗਿਆ ਜੀ।
ਹੂੰ ਹੂੰ
ਬਸ ਮੈਨੂੰ ਇਨਸਾਫ ਚਾਹੀਦਾ ਸਰ, ਅਸੀਂ ਸਾਰੇ ਭਰਾ ਨੂੰ ਇਨਸਾਫ ਚਾਹੀਦਾ ਜੀ। ਬੰਦਾ ਭਰਾ ਸੀਗਾ ਜੀ ਸਾਡਾ ਵੱਡਾ, ਇਕਲੌਤਾ ਮੁੰਡਾ ਸੀਗਾ ਜੀ।
ਇਕਲੌਤਾ ਮੁੰਡਾ, ਉਹਦਾ ਬੰਸ ਖਤਮ ਕਰਤਾ।
ਪਹਿਲੇ ਪਹਿਲੇ ਉਹਨਾਂ ਦਾ ਵੱਡਾ ਭਰਾ ਸੀਗਾ ਜੀ, ਉਹ ਵੀ ਨਹੀਂ ਹੈਗਾ।
ਹੂੰ
ਉਹਨਾਂ ਦੀ ਮੰਮੀ ਪਹਿਲਾਂ ਨਹੀਂ ਸੀਗੀ ਜੀ। ਇੱਕ ਛੋਟਾ ਮੁੰਡਾ ਸੀਗਾ ਖਾਨਦਾਨ ਦੇ ਵਿੱਚ ਇਕੱਲੇ ਜੀ, ਉਹਨਾਂ ਦੇ ਹੁਣ ਪਿਓ ਰਹਿ ਗਏ ਜੀ ਬਸ।
ਹੂੰ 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 ਹੂੰ
ਉਹਨਾਂ ਨੂੰ ਵੀ ਮਾਰਤਾ। ਜੇ ਮਾਰਦੇ ਸੱਟਾਂ ਮਾਰ ਕੇ ਚਲੇ ਜਾਂਦੇ ਵੀ ਆਪਾਂ ਬਚਾ ਤਾਂ ਲੈਂਦੇ, ਉਹ ਤਾਂ ਜੀ ਜਾਨੋਂ ਮਾਰ ਕੇ ਚਲੇ ਗਏ।
ਹੂੰ ਹੂੰ
ਐਡੀ ਕਿਹੜੀ ਖੁੰਦਕ ਸੀਗੀ ਉਹਨਾਂ ਦੀ।
ਹੂੰ ਹੂੰ ਠੀਕ ਦਿੱਤਾ ਗਿਆ ਜੀ।
ਕੱਲ੍ਹ ਸਾਨੂੰ ਜੋ ਰਾਤੀ ਮੈਸੇਜ ਆਇਆ ਹੈਗਾ, ਉਸ ਮੈਸੇਜ ਦੇ ਬਿਹਾਫ 'ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਪਹੁੰਚ ਕੇ ਅਸੀਂ ਇਨਵੈਸਟੀਗੇਸ਼ਨ ਆਪਣੀਆਂ ਸਟਾਰਟ ਕਰ ਦਿੱਤੀ ਆ ਐਂਡ ਜੋ ਸੰਬੰਧਿਤ ਟੀਮ ਟੀਮ ਹੈਗੀਆਂ ਫੋਰੈਂਸਿਕ ਵਾਲੀਆਂ ਔਰ ਜੋ ਫਿੰਗਰਪ੍ਰਿੰਟਸ ਵਾਲੇ, ਉਹ ਮੌਕੇ 'ਤੇ ਆਏ ਹੈਗੇ ਆ ਔਰ ਅਗਲੀ ਫਰਜ਼ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਸਭ ਕੁਝ ਸਾਹਮਣੇ ਆਏਗਾ।
ਹੂੰ ਹੂੰ ਮੈਂ ਵਿਅਕਤੀ ਕੌਣ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀ, ਕੀ ਨਾਮ ਸੀ ਉਹਦਾ?
ਹਾਲੇ ਫਿਲਹਾਲ ਸ- ਸਾਨੂੰ ਜੋ ਪਤਾ ਹੈਗਾ, ਸ਼੍ਰੀ ਆਪਣੇ ਹਰਗੋਬਿੰਦ ਨਗਰ ਗਲੀ ਨੰਬਰ ਚਾਰ ਦਾ ਵਿਅਕਤੀ ਰਹਿਣ ਵਾਲਾ ਸੀਗਾ।
ਹੂੰ ਹੂੰ
ਇਹ ਉੱਥੇ ਪਹਿਲਾਂ ਰਹਿੰਦਾ ਸੀਗਾ, ਉਸ ਤੋਂ ਬਾਅਦ 'ਚ ਹੋਰ ਥੋੜ੍ਹੀ ਡਿਸਟੈਂਸ 'ਤੇ ਇਹ ਆਪਣੀ ਇਹਨੇ ਰੈਜ਼ੀਡੈਂਸ ਬਣਾਈ ਹੋਈ ਸੀ ਰੈਂਟ 'ਤੇ ਹੀ ਔਰ ਉੱਥੇ ਕੁਛ ਮੁੰਡਿਆਂ ਦੇ ਨਾਲ ਇਹਦਾ ਜੋ ਦੇਖਿਆ ਗਿਆ ਹੈ ਕਿ ਵੀ ਆਪਸ ਵਿੱਚ ਲੜਾਈ ਝਗੜਾ ਦਿਨ ਦੇ ਟਾਈਮ ਵੀ ਹੋਇਆ ਔਰ ਰਾਤ ਨੂੰ ਵੀ ਜੋ ਹੋਣ ਤੋਂ ਬਾਅਦ 'ਚ ਇਹ ਇੰਸੀਡੈਂਟ ਵਾਪਰ ਗਿਆ, ਉਹਦਾ ਮਰਡਰ ਕੀਤਾ
ਹੂੰ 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 ਹੂੰ
ਨਹੀਂ,
ਗਿਆ।
ਦ- ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀਗੀ ਕੋਈ।
ਪਰਿਵਾਰ ਪਰਿਵਾਰ ਨੇ ਦੋਸ਼ ਲੈਣੇ ਨਾਲ ਲੈਣੇ, ਉਹਨਾਂ ਦਾ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ? ਕੋਈ ਆਇਡੈਂਟੀਫਾਈ ਕੀਤੇ ਬੰਦੇ?
ਅਸੀਂ ਹਾਲੇ ਆਇਡੈਂਟੀਫਾਈ ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ ਹੈਗੇ। ਹਾਲੇ ਸਾਨੂੰ ਇਨਵੈਸਟੀਗੇਸ਼ਨ ਤੱਕ ਸਾਨੂੰ ਪਹੁੰਚਣ ਦਿਓ, ਜੋ ਫਰਦਰ ਅੱਗੇ ਹੋਏਗਾ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ ਸਰ, ਜੋ ਵੀ ਹੋਏਗਾ।
ਮੈਡਮ, ਹੂੰ ਮੈਡਮ, ਦੇ- ਅਹ ਦੇਖਿਆ ਨਹੀਂ ਗਿਆ ਕਿ ਇਹਦੇ ਵੀਹ ਤੋਂ ਪੱਚੀ ਬੰਦਿਆਂ ਤੇ ਨਾਲ ਜਿਹੜਾ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ।
ਨਹੀਂ, ਇਸ ਬਾਰੇ ਹਾਲੇ ਸਾਨੂੰ ਕੁਛ ਨਹੀਂ ਪਤਾ ਹੈਗਾ ਸਰ ਇਸ ਬਾਰੇ।
ਅੱਛਾ, ਹਲੇ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਨਹੀਂ ਆਈ?
ਨਹੀਂ, ਹਾਲੇ ਕੁਛ ਨਹੀਂ ਆਈ। ਸੀਸੀਟੀਵੀ ਵੀਡੀਓ ਖੰਡਾਂ ਅਸੀਂ ਖੰਗਾਲ ਰਹੇ ਹਾਂ ਸਰ, ਜੋ ਬਣਦੀ ਕਾਰਵਾਈ ਕਰ ਰਹੇ ਹਾਂ ਅਸੀਂ।
ਅੱਛਾ ਜੀ, ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ? ਠੀਕ ਠੀਕ।